ਅਕਾਲ ਜੀ ਸਾਰਿਆਂ ਨੂੰ, ਸਵਾਗਤ ਤੁਹਾਡਾ ਮੇਰੇ ਚੈਨਲ ਤੇ। ਅੱਜ ਹਾਜ਼ਰ ਹੋਏ ਹਾਂ ਨਵੀਂ ਕਹਾਣੀ ਦੇ ਨਾਲ। ਕਹਾਣੀ ਇੱਕ ਪੂਜਾ ਨਾਮ ਦੀ ਲੜਕੀ ਦੀ, ਬਹੁਤ ਹੀ ਸੁਚੱਜੀ, ਸਿਆਣੀ, ਸਮਝਦਾਰ ਬੱਚੀ ਆ, ਜਿਹੜੀ ਕਿ ਇੱਕ ਬ੍ਰਾਹਮਣ ਫੈਮਿਲੀ ਦੇ ਵਿੱਚ ਜਨਮ ਲੈਂਦੀ ਆ। ਬੱਚੀ ਸ਼ੁਰੂ ਤੋਂ ਹੀ ਬਹੁਤ ਇੰਟੈਲੀਜੈਂਟ ਹੁੰਦੀ ਆ ਤੇ ਉਹ ਏਟਥ ਕਲਾਸ ਵਿੱਚ ਨਾ ਮਿਊਜ਼ਿਕ ਰੱਖ ਲੈਂਦੀ ਆ। ਸਕੂਲ ਟਾਈਮ 'ਚ ਏਟਥ, ਟੈਂਥ, ਟਵੈਲਥ ਕਰਦੀ ਕਰਦੀ ਉਹ ਮਿਊਜ਼ਿਕ ਦਾ ਨਾਲ ਨਾਲ ਰਿਆਜ਼ ਕਰਦੀ ਰਹਿੰਦੀ ਆ ਮਿਊਜ਼ਿਕ ਟੀਚਰ ਤੋਂ, ਅਤੇ ਕਾਲਜ ਵਿੱਚ ਵੀ ਜਿਹੜਾ ਮਿਊਜ਼ਿਕ ਆ ਉਹ ਸਿੱਖਦੀ ਆ। Then ਉਸ ਤੋਂ ਬਾਅਦ ਉਹ ਮਿਊਜ਼ਿਕ ਦੀ ਐਮ ਏ ਕਰਦੀ ਆ। ਮਿਊਜ਼ਿਕ ਟੀਚਰ ਬਣਨ ਦਾ, ਮਿਊਜ਼ਿਕ ਵਿੱਚ ਵੱਡੇ ਪੱਧਰ 'ਤੇ ਜਾਣ ਦਾ ਉਹਦਾ ਇੱਕ ਸੁਪਨਾ। ਜਦੋਂ ਹੀ ਉਹ ਐਮ ਏ ਕਰਦੀ ਹੈ ਤਾਂ ਉਹਨੂੰ ਇੱਕ ਚੰਗੇ ਬ੍ਰਾਹਮਣ ਪਰਿਵਾਰ ਤੋਂ ਹੀ ਵਧੀਆ ਰਿਸ਼ਤਾ ਆ ਜਾਂਦਾ। ਅਤੇ ਲੇਕਿਨ ਅਸੀਂ ਆਮ ਦੇਖਦੇ ਹਾਂ ਕਿ ਕਈ ਜਿਹੜੇ ਪਿੰਡਾਂ ਵਿੱਚ ਚੰਗੇ ਪਰਿਵਾਰ ਆ, ਹਿੰਦੂ ਪਰਿਵਾਰ ਆ, ਉਹਨਾਂ ਕੋਲ ਜ਼ਮੀਨਾਂ ਜਾਇਦਾਦਾਂ ਕਾਫੀ ਹੁੰਦੀਆਂ ਨੇ। ਇਸੇ ਤਰ੍ਹਾਂ ਹੀ ਲੜਕੇ ਵਾਲਿਆਂ ਕੋਲ ਵੀ ਜ਼ਮੀਨ ਜਾਇਦਾਦ ਚੰਗੀ ਹੁੰਦੀ ਆ। ਪੂਜਾ ਲਈ ਰਿਸ਼ਤਾ ਆਉਂਦਾ। ਪੂਜਾ ਦੇ ਫਾਦਰ ਸਾਹਿਬ ਉਹਨੂੰ ਪੁੱਛਦੇ ਆ ਵੀ ਬੇਟਾ ਜੀ, ਵੀ ਤੁਹਾਡੇ ਲਈ ਰਿਸ਼ਤਾ ਆਇਆ, ਹੁਣ ਅਗਲਾ ਸਟੈਪ ਤੁਹਾਡਾ ਹੋਊਗਾ, ਤੁਸੀਂ ਦੱਸੋ ਵੀ ਤੁਹਾਨੂੰ ਲੜਕਾ ਪਸੰਦ ਆ। ਉਹ ਕਹਿੰਦੀ ਕਿ ਪਾਪਾ, ਮੇਰਾ ਡ੍ਰੀਮ ਹੈ ਕਿ ਮੈਂ ਮਿਊਜ਼ਿਕ ਟੀਚਰ ਬਣਾ, ਆਪਦੇ ਆਪ ਆਪਦੇ ਪੈਰਾਂ 'ਤੇ ਖੜ੍ਹੀ ਹੋਵਾਂ, ਫਿਰ ਮੈਂ ਉਸ ਤੋਂ ਬਾਅਦ ਵਿਆਹ ਕਰਾਉਂਗੀ। ਲੇਕਿਨ ਵਿਚੋਲਾ ਜਿਹੜਾ ਉਹ ਲੜਕੇ ਵਾਲਿਆਂ ਨੂੰ ਘਰ ਲਿਆਉਂਦਾ ਅਤੇ ਉਹ ਲੜਕੀ ਇਹ ਆਪਦਾ ਪ੍ਰਸਤਾਵ ਅੱਗੇ ਰੱਖ ਦਿੰਦੀ ਆ ਵੀ ਮੇਰਾ ਇਹ ਡ੍ਰੀਮ ਆ, ਹੈ ਨਾ, ਹਜੇ ਤਾਈਂ ਮੈਂ ਵਿਆਹ ਨਹੀਂ ਕਰਾਉਣਾ। ਲੇਕਿਨ ਲੜਕਾ ਉਹਦੀ ਗੱਲ ਰੋਕ ਕੇ ਕਹਿੰਦਾ ਵੀ ਸਾਨੂੰ ਇਸ ਚੀਜ਼ ਨਾਲ ਕੋਈ ਇਤਰਾਜ਼ ਨਹੀਂ, ਤੁਸੀਂ ਅੱਗੇ ਪੜ੍ਹੋ, ਜੋਬ ਕਰੋ, ਸਾਡੀ ਜ਼ਿੰਮੇਵਾਰੀ ਆ, ਮੈਂ ਤੁਹਾਡਾ ਹਰ ਸੁਪਨਾ ਪੂਰਾ ਕਰੂੰਗਾ। ਹੁਣ ਪੂਜਾ ਸੋਚਦੀ ਆ ਵੀ ਐਵੇਂ ਦੇ ਲੜਕੇ ਵੀ ਅੱਜ ਕੱਲ੍ਹ ਮਸਾਂ ਮਿਲਦੇ ਆ ਨਾ। ਉਹਦੇ ਪੇਰੈਂਟਸ ਵੀ ਘਰੇ ਗੱਲ ਕਰਦੇ ਆ, ਘਰੇ ਗੱਲਬਾਤ ਹੁੰਦੀ ਆ, ਤਾਂ ਚਲੋ ਰਿਸ਼ਤਾ ਪੱਕਾ ਹੋ ਜਾਂਦਾ, ਵਿਆਹ ਬੱਝ ਜਾਂਦਾ। ਹੁਣ ਪੂਜਾ ਖੁਸ਼ ਹੁੰਦੀ ਆ, ਦੋਨਾਂ ਦੀ ਆਪਸ 'ਚ ਫੋਨ 'ਤੇ ਗੱਲਬਾਤ ਹੁੰਦੀ ਆ। ਲੇਕਿਨ ਉਹ ਜਿਹੜੇ ਆਪਦੇ ਸੁਪਨੇ ਆ ਨਾ, ਉਹ ਆਪਦੇ ਹਸਬੈਂਡ ਦੇ ਨਾਲ ਉਹ ਗੱਲਾਂ ਬਾਤਾਂ ਕਰਦੀ ਆ ਅਤੇ ਉਹ ਮੁੰਡਾ ਉਹਨੂੰ ਪੂਰਾ ਯਕੀਨ ਦਿਵਾਉਂਦਾ ਵੀ ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਆ, ਹੈ ਨਾ। ਤਾਂ ਉਹਨੂੰ ਪੇਕੇ ਜਿਹੜਾ ਰਹਿੰਦਿਆਂ ਸਮਾਂ ਹੀ ਨਾ ਇੱਕ ਆਦਤ ਹੁੰਦੀ ਆ ਹੈੱਡਫੋਨ ਲਾਉਣ ਦੀ, ਕਿਉਂਕਿ ਜਿਹੜਾ ਬੰਦਾ ਮਿਊਜ਼ਿਕ ਨੂੰ ਪਿਆਰ ਕਰਦਾ ਨਾ, ਉਹ ਜਿਹੜੀ ਮਿਊਜ਼ਿਕ ਦੀ ਸਾਊਂਡ ਆ, ਮਿਊਜ਼ਿਕ ਦੇ ਸੁਰ ਤਾਲ ਆ ਜਿਹੜੇ, ਉਹਨੂੰ ਕਿਸੇ ਵੀ ਟੈਨਸ਼ਨ ਤੋਂ ਦੂਰ ਕਰਦੇ ਆ। ਆਪਾਂ ਜਿਹੜਾ ਬੰਦਾ ਕਿਸੇ ਵੀ ਚੀਜ਼ ਨਾਲ ਲਗਾਓ ਰੱਖਦਾ ਨਾ, ਜਦੋਂ ਉਹ ਜ਼ਿਆਦਾ ਟੈਨਸ਼ਨ ਵਿੱਚ ਆ ਤਾਂ ਜੇ ਉਸੇ ਚੀਜ਼ ਦੇ ਨੇੜੇ ਜਾਂਦਾ ਤਾਂ ਕਿਤੇ ਨਾ ਕਿਤੇ ਉਹਦਾ ਮਾਇੰਡ ਰਿਲੈਕਸ ਹੁੰਦਾ। ਤਾਂ ਐਵੇਂ ਹੀ ਪੂਜਾ ਨੂੰ ਆਦਤ ਸੀ, ਜਦੋਂ ਹੀ ਥੋੜ੍ਹਾ ਜਿਹਾ ਉਹਦੇ ਦਿਮਾਗ 'ਤੇ ਸਟਰੈਸ ਜਾਂ ਫਰੀ ਹੁੰਦੀ ਸੀ ਤਾਂ ਉਹ ਅਕਸਰ ਹੈੱਡਫੋਨ ਲਾ ਕੇ ਰੱਖਦੀ ਸੀ ਅਤੇ ਮਿਊਜ਼ਿਕ ਸੁਣਦੀ ਸੀ ਅਤੇ ਮਿਊਜ਼ਿਕ ਬਾਰੇ ਨੌਲੇਜ ਰੱਖਦੀ ਸੀ, ਹੈ ਨਾ। ਤਾਂ ਐਵੇਂ ਵਿਆਹ ਹੋ ਜਾਂਦਾ, ਉਹ ਸਹੁਰੇ ਪਰਿਵਾਰ 'ਚ ਜਾਂਦੀ ਆ, ਉੱਥੇ ਜਾ ਕੇ ਮਾਹੌਲ ਦੇਖਦੀ ਆ, ਸਾਰੇ ਵਧੀਆ ਉਹਦੇ ਨਾਲ ਐਡਜਸਟਮੈਂਟ ਕਰਦੇ ਆ। ਤਾਂ ਥੋੜ੍ਹੇ ਦਿਨਾਂ ਬਾਅਦ ਉਹਨੂੰ ਚੌਂਕੇ ਚੁੱਲ੍ਹੇ ਚੜ੍ਹਾਇਆ ਜਾਂਦਾ ਕੰਮ ਲਈ।
ਤਾਂ ਉਹ ਉਹਨਾਂ ਦੇ ਘਰ ਦਾ ਮਾਹੌਲ ਇਹ ਹੁੰਦਾ ਵੀ ਘਰ ਵਿੱਚ ਨਾ ਜ਼ਿਆਦਾਤਰ ਉਹਦੀ ਸੱਸ ਦੀ ਚੱਲਦੀ ਹੁੰਦੀ ਆ। ਸੱਸ ਹੀ ਉਹਨੂੰ ਸਾਰਾ ਕੁਛ ਦੱਸਦੀ ਆ ਵੀ ਤੂੰ ਇੱਦਾਂ ਕਰਨਾ, ਰਸੋਈ 'ਚ ਆਹ ਕੰਮ ਇੱਦਾਂ ਕਰਨਾ। ਹੁਣ ਉਹ ਥੋੜ੍ਹੇ ਦਿਨ ਤਾਂ ਦੇਖਦੀ ਆ ਵੀ ਇਹ ਮੈਨੂੰ ਹਰ ਚੀਜ਼ ਬਾਰੇ ਐਂ ਕਿਉਂ ਦੱਸ ਰਹੇ ਆ, ਜਦ ਕਿ ਮੈਂ ਕਿਚਨ ਦਾ ਸਾਰਾ ਕੰਮ ਜਾਣਦੀ ਆ ਨਾ। ਇੱਕ ਦਿਨ ਕੀ ਹੁੰਦਾ ਨਾ, ਪੂਜਾ ਸਵੇਰੇ ਉੱਠਦੀ ਆ, ਉਹਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਹੁੰਦੀ ਆ। ਅਸੀਂ ਦੇਖਦੇ ਹਾਂ ਕਿ ਬ੍ਰਾਹਮਣ ਪਰਿਵਾਰ ਆ ਜਿਹੜੇ, ਹਿੰਦੂ ਪਰਿਵਾਰ ਆ, ਉਹਨਾਂ ਵਿੱਚ ਸਭ ਤੋਂ ਪਹਿਲਾਂ ਇਸ਼ਨਾਨ ਕਰਕੇ ਪੂਜਾ ਪਾਠ ਕਰਕੇ ਫੇਰ ਹੀ ਕੁਛ ਖਾਧਾ ਪੀਤਾ ਜਾਂਦਾ ਨਾ। ਤਾਂ ਉਹ ਸਾਰਾ ਪਰਿਵਾਰ ਇਸ ਤਰ੍ਹਾਂ ਹੀ ਕਰਦਾ ਸੀ। ਪੂਜਾ ਸਵੇਰੇ ਉੱਠਦੀ ਆ, ਉਹਨੂੰ ਬਹੁਤ ਜ਼ਿਆਦਾ ਭੁੱਖ ਲੱਗੀ ਆ, ਉਹ ਵਾਸ਼ਰੂਮ 'ਚ ਜਾਣ ਤੋਂ ਪਹਿਲਾਂ ਬਰੱਸ਼ ਕਰਕੇ ਬਿਸਕਿਟ ਲੈ ਕੇ ਆਉਂਦੀ ਆ ਅਤੇ ਉਹ ਕੋਰੀਡੋਰ ਵਿੱਚ ਬੈਠ ਕੇ ਖਾਣ ਲੱਗ ਜਾਂਦੀ ਆ। ਉਹਦੀ ਸੱਸ ਦੇਖਦੀ ਆ ਅਤੇ ਗੁੱਸੇ ਵਿੱਚ ਆ ਕੇ ਕਹਿੰਦੀ, ਕੁੜੇ ਆਹ ਕੀ ਕਰਦੀ ਆ? ਕਹਿੰਦੀ, ਕੁਛ ਨਹੀਂ ਮੰਮੀ, ਮੈਨੂੰ ਭੁੱਖ ਲੱਗੀ ਸੀ। ਅਤੇ ਕਹਿੰਦੀ, ਅੱਛਾ ਤੂੰ ਤਾਂ ਸਾਡੇ ਸਿਰ ਪਾਪ ਚੜ੍ਹਾ ਤਾ। ਬਾਹਰੋਂ ਉਹਦਾ ਸਹੁਰਾ ਆਉਂਦਾ, ਇਹੀ ਗੱਲ ਉਹਦੀ ਸੱਸ ਸਹੁਰੇ ਨੂੰ ਦੱਸਦੀ ਆ। ਪੂਜਾ ਦੇ ਹਸਬੈਂਡ ਆ, ਉਹ ਰੂਮ 'ਚੋਂ ਸੁੱਤੇ ਉੱਠ ਕੇ ਆਉਂਦੇ, ਇਹੀ ਗੱਲ ਉਹਦੀ ਸੱਸ ਬਾਅਦ 'ਚ ਕਹਿੰਦੀ ਆ। ਹੁਣ ਉਹ ਦੋਨੋਂ ਪਿਓ ਪੁੱਤ ਵੀ ਪੂਜਾ ਨੂੰ ਹੀ ਗਲਤ ਮੰਨਦੇ ਆ, ਕਹਿੰਦੇ ਵੀ ਸਾਡੇ ਘਰ 'ਚ ਇਹ ਚੀਜ਼ ਕਦੇ ਨਹੀਂ ਹੋਈ, ਤੂੰ ਇਹ ਗਲਤ ਕਰ ਰਹੀ ਆ, ਸਾਡੇ 'ਤੇ ਤਾਂ ਕੋਈ ਨਾ ਕੋਈ ਗ੍ਰਹਿ ਭਾਰੀ ਹੋ ਜਾਊਗਾ, ਸਾਨੂੰ ਨੁਕਸਾਨ ਹੋ ਸਕਦਾ ਇਸ ਗੱਲ ਦਾ। ਪਰ ਪੂਜਾ ਰੋਂਦੀ ਕਹਿੰਦੀ ਆ ਵੀ ਹੁਣ ਮੈਨੂੰ ਦੱਸੋ ਵੀ ਮੈਂ ਆਪਦੀ ਗਲਤੀ ਨੂੰ ਕਿਵੇਂ ਸੁਧਾਰਾਂ, ਇਹਦੇ ਲਈ ਮੈਂ ਮਾਫੀ ਮੰਗਦੀ ਹਾਂ। ਅਤੇ ਲੇਕਿਨ ਉਹਦੀ ਸੱਸ ਆ ਨਾ ਜਿਹੜੀ, ਜਦੋਂ ਵੀ ਕੋਈ ਰਿਸ਼ਤੇਦਾਰ ਆਉਂਦਾ ਜਾਂ ਕਿਸੇ ਦਾ ਫੋਨ ਆਉਂਦਾ, ਇਹ ਗੱਲ ਵਾਰ-ਵਾਰ ਰਿਪੀਟ ਕਰਦੀ ਆ, ਜਿਹੜੀ ਪੂਜਾ ਨੂੰ ਚੰਗੀ ਨਹੀਂ ਲੱਗਦੀ ਵੀ ਐਡੀ ਵੀ ਗਲਤੀ ਨਹੀਂ ਹੋਈ ਮੇਰੇ ਤੋਂ, ਹੈ ਨਾ। ਤਾਂ ਇੱਕ ਦਿਨ ਸ਼ਾਮ ਨੂੰ ਕੀ ਹੁੰਦਾ ਕਿ ਪੂਜਾ ਜਿਹੜੀ ਉਹ ਬਿਮਾਰ ਪੈ ਜਾਂਦੀ ਆ। ਉਹਨਾਂ ਦੇ ਘਰ ਵਿੱਚ ਰੋਟੀ ਖਾਣਾ ਜਿੰਨੇ ਵਾਰ ਵੀ ਬਣਦਾ ਹੁਣ ਪੂਜਾ ਹੀ ਬਣਾਉਂਦੀ ਆ। ਇੱਕ ਦਿਨ ਉਹ ਬਿਮਾਰ ਪਈ ਹੁੰਦੀ ਆ, ਉਹਦੀ ਸੱਸ ਉਹਨੂੰ ਰੂਮ 'ਚ ਜਾ ਕੇ ਕਹਿੰਦੀ ਆ ਵੀ ਰੋਟੀ ਪਾਣੀ ਦਾ ਸ਼ਾਮ ਦਾ ਟਾਈਮ ਹੋ ਗਿਆ, ਤੂੰ ਕਿਚਨ 'ਚ ਜਾ ਕੇ ਰੋਟੀ ਬਣਾ ਲਾ। ਉਹ ਚੁੱਪਚਾਪ ਉੱਠਦੀ ਆ ਅਤੇ ਜਦੋਂ ਉੱਠਦੀ ਆ ਨਾ, ਉਹਨੂੰ ਚੱਕਰ ਆ ਰਹੇ ਹੁੰਦੇ ਆ ਅਤੇ ਉਹ ਕੋਸ਼ਿਸ਼ ਕਰਦੀ ਆ ਵੀ ਰੋਟੀ ਬਣਾ ਕੇ ਅਤੇ ਖੜ੍ਹੀ ਖੜ੍ਹੀ ਕਿਚਨ ਦੇ ਵਿੱਚ ਇੱਕ ਰੋਟੀ ਫਟਾਫਟ ਖਾਂਦੀ ਆ ਵੀ ਕਿਤੇ ਮੇਰਾ ਬੀ ਪੀ ਨਾ ਲੋ ਹੋਵੇ, ਹੈ ਨਾ। ਅਤੇ ਇੰਨੇ 'ਚ ਹੀ ਸੱਸ ਆ ਜਾਂਦੀ ਆ, ਕਹਿੰਦੀ ਕਿ ਇਹ ਕੀ ਕਰ ਰਹੀ ਆ? ਕਹਿੰਦੀ ਕੁਛ ਨਹੀਂ ਮੰਮੀ, ਵੀ ਮੈਨੂੰ ਭੁੱਖ ਲੱਗੀ ਸੀ, ਮੈਨੂੰ ਲੱਗਿਆ ਮੇਰਾ ਬੀ ਪੀ ਲੋ ਹੋਊਗਾ, ਵੀ ਮੈਂ ਕੁਛ ਖਾ ਲਵਾਂ ਅਤੇ ਮੈਂ ਆਪਾਂ ਰੋਟੀ ਲੇਟ ਖਾਂਦੇ, ਇਸ ਲਈ ਮੈਂ ਜਲਦੀ ਇੱਕ ਰੋਟੀ ਖਾ ਰਹੀ ਸੀ। ਤਾਂ ਉਹਦੀ ਸੱਸ ਉੱਚੀ ਉੱਚੀ ਬੋਲਣਾ ਸਟਾਰਟ ਕਰ ਦਿੰਦੀ ਆ ਵੀ ਇਹ ਤਾਂ ਕੋਈ ਗੱਲਬਾਤ ਨਹੀਂ ਗੀ, ਸਾਨੂੰ ਰੋਟੀ ਖਵਾਉਣ ਤੋਂ ਬਾਅਦ ਪਹਿਲਾਂ ਤੇਰੇ ਡੈਡੀ ਰੋਟੀ ਖਾਣਗੇ, ਫਿਰ ਮੈਂ ਖਾਊਂਗੀ, ਫਿਰ ਤੂੰ ਤੁਸੀਂ ਦੋਨੋਂ ਜੀ ਖਾਓਗੇ। ਸਾਡੇ ਘਰ ਵਿੱਚ ਸ਼ੁਰੂ ਤੋਂ ਇਹ ਮਾਹੌਲ ਰਿਹਾ ਵੀ ਪਹਿਲਾਂ ਵੱਡਿਆਂ ਨੂੰ ਰੋਟੀ ਖਵਾਈ ਜਾਂਦੀ ਆ, ਨਾਲੇ ਰੋਟੀ ਕਿਚਨ ਵਿੱਚ ਖੜ੍ਹ ਕੇ ਖਾਣ ਦਾ ਕੋਈ ਮਤਲਬ ਨਹੀਂ। ਉਹੀ ਗੱਲ ਫੇਰ ਹੁੰਦੀ ਆ ਅਤੇ ਸਾਰੇ ਰਿਸ਼ਤੇਦਾਰਾਂ ਵਿੱਚ ਫੈਲਾਈ ਜਾਂਦੀ ਆ। ਜਦ ਕਿ ਜਦੋਂ ਉਹਦਾ ਘਰ ਵਾਲਾ ਅਤੇ ਸਹੁਰਾ ਇਕੱਠੇ ਹੁੰਦੇ ਆ, ਉਦੋਂ ਕਿਹਾ ਜਾਂਦਾ ਵੀ ਭਾਈ ਕਿਚਨ 'ਚ ਖੜ੍ਹੀ ਸੀ, ਇਹਦੇ ਤਾਂ ਕੰਨ 'ਚ ਹੈੱਡਫੋਨ ਲੱਗੇ ਸੀ, ਇਹ ਤਾਂ ਰੋਟੀ ਖਾ ਰਹੀ ਸੀ, ਇਹਨੇ ਤਾਂ ਸਾਡੇ ਖਾਣੇ ਦੀ ਭੰਗਤਾ ਕਰਤੀ।
ਸਾਡੇ ਘਰ 'ਚ ਤਾਂ ਸਦੀਆਂ ਤੋਂ ਇਹ ਚੀਜ਼ਾਂ ਨਹੀਂ ਹੋਈਆਂ। ਮੈਂ ਵੀ ਆਪਦੀ ਸੱਸ ਨੂੰ ਪਹਿਲਾਂ ਰੋਟੀ ਪਕਾ ਕੇ ਫੜਾਉਂਦੀ ਸੀ, ਫਿਰ ਮੈਂ ਦਿਨ ਬਾਅਦ 'ਚ ਰੋਟੀ ਖਾਂਦੀ ਸੀ। ਤੇ ਹੁਣ ਪੂਜਾ ਵਿਚਾਰੀ ਰੋਣਾ ਸ਼ੁਰੂ ਕਰ ਦਿੰਦੀ ਆ ਤੇ ਉਹ ਆਪਦੇ ਘਰ ਵਾਲੇ ਨੂੰ ਕਹਿੰਦੀ ਆ ਨਾ ਵੀ ਕਿਉਂ ਨਾ ਤੁਸੀਂ ਕੰਮ ਵਾਲੀ ਰੱਖ ਲਓ, ਮੈਂ ਬਹੁਤ ਪਰੇਸ਼ਾਨ ਆ ਨਾ, ਵੀ ਨਾਲੇ ਤਾਂ ਮੈਂ ਕੰਮ ਕਰਦੀ ਹਾਂ, ਨਾਲੇ ਮੈਨੂੰ ਤਾਨੇ ਮਿਹਣੇ ਗੱਲਾਂ ਨੁਕਸ ਕੱਢਣ ਨੂੰ ਮਿਲ ਜਾਂਦੇ ਆ ਵੀ ਮੇਰੀ ਮੰਮੀ ਇਹ ਨੁਕਸ ਕੱਢ ਦਿੰਦੀ ਆ, ਆਹ ਕੱਢ ਦਿੰਦੀ ਆ। ਤੇ ਉਹਦੇ ਘਰ ਵਾਲਾ ਕਹਿੰਦਾ ਵੀ ਸਾਡੇ ਘਰੇ ਇਹ ਰਿਵਾਜ ਨਹੀਂ, ਪਹਿਲਾਂ ਮੇਰੀ ਦਾਦੀ ਨੇ ਕੰਮ ਕੀਤਾ, ਫਿਰ ਮੇਰੀ ਮਾਂ ਨੇ ਕੀਤਾ, ਹੁਣ ਤੈਨੂੰ ਹੀ ਕਰਨਾ ਪਊਗਾ। ਹੁਣ ਪੂਜਾ ਕਹਿੰਦੀ ਕਿ ਇਹ ਤਾਂ ਕੋਈ ਗੱਲ ਨਹੀਂ ਹੋਈ, ਇਹ ਤਾਂ ਕੋਈ ਗੱਲ ਨਾ ਹੋਈ ਵੀ ਤੁਹਾਡੇ ਘਰ ਦਾ ਰਿਵਾਜ ਰਿਵਾਜ ਤਾਂ ਬਦਲਣੇ ਪੈਣਗੇ, ਜਦ ਕਿ ਤੁਹਾਡੇ ਘਰੇ ਬਹੁਤ ਕੁਛ ਆ, ਜ਼ਮੀਨ ਜਾਇਦਾਦ ਆ, ਜੇ ਤੁਸੀਂ ਇੱਕ ਕੰਮ ਵਾਲੀ ਰੱਖ ਲਓਗੇ ਤਾਂ ਫਿਰ ਕੀ ਆ। ਉਹ ਆਪਦੇ ਘਰ ਵਾਲੇ ਨੂੰ ਕਹਿੰਦੀ ਕਿ ਤੁਸੀਂ ਤਾਂ ਮੇਰੇ ਨਾਲ ਪ੍ਰੋਮਿਸ ਕੀਤਾ ਸੀ, ਤੁਸੀਂ ਮੇਰੇ ਸਾਰੇ ਵਾਅਦੇ ਪੂਰੇ ਕਰੋਗੇ, ਮੈਨੂੰ ਜੋਬ ਵੀ ਕਰਾਉਂਗੇ। ਕਹਿੰਦਾ ਮੈਂ ਕੀਤਾ ਵਾਅਦਾ, ਜੋਬ ਮਿਲੀ ਤਾਂ ਨਹੀਂ, ਜਦੋਂ ਕਰੇਂਗੀ ਉਦੋਂ ਵੇਖੀ ਜਾਊਗੀ। ਹੁਣ ਪੂਜਾ ਨਾ ਉਦਾਸ ਰਹਿਣ ਲੱਗ ਜਾਂਦੀ ਆ ਦਿਨੋਂ ਦਿਨ। ਇੱਕ ਉਹਨਾਂ ਦੇ ਘਰੋਂ ਨਾ ਬਾਹਰੋਂ ਆਂਟੀ ਆਉਂਦੀ ਆ ਤੇ ਉਹ ਆ ਕੇ ਪੂਜਾ ਦੀ ਸੱਸ ਨੂੰ ਕਹਿੰਦੀ ਆ, ਕੁੜੇ ਫਲਾਨੀ ਕਹਿੰਦੀ ਸੀ ਤੇਰੀ ਨੂੰਹ ਨੂੰ ਤਾਂ ਜਦੋਂ ਵੇਖੇ ਉਹਦੇ ਕੰਨਾਂ 'ਚ ਹੈੱਡਫੋਨ ਲੱਗੇ ਹੁੰਦੇ ਆ, ਵੀ ਤੂੰ ਪਤਾ ਤਾਂ ਕਰ ਵੀ ਇਹ ਕੀ ਕਰਦੀ ਆ ਹੈੱਡਫੋਨਾਂ 'ਤੇ, ਕਿਸੇ ਨਾਲ ਗੱਲਾਂ ਤਾਂ ਨਹੀਂ ਕਰਦੀ। ਹੁਣ ਸੱਸ ਨੂੰ ਮੌਕਾ ਚਾਹੀਦਾ ਸੀ, ਉਹਦੀ ਸੱਸ ਪੂਜਾ 'ਤੇ ਨਿਗਰਾਨੀ ਰੱਖਣੀ ਸ਼ੁਰੂ ਕਰ ਦਿੰਦੀ ਆ ਤੇ ਉਸੇ ਦਿਨ ਤੋਂ ਹੀ ਆਪਦੇ ਪੁੱਤ ਨੂੰ ਕਹਿਣਾ ਸਟਾਰਟ ਕਰ ਦਿੰਦੀ ਆ ਵੀ ਮੈਨੂੰ ਤਾਂ ਤੇਰੇ ਘਰ ਵਾਲੀ ਗਲਤ ਲੱਗਦੀ ਆ, ਸਾਰਾ ਦਿਨ ਕੰਨਾਂ 'ਚ ਹੈੱਡਫੋਨ ਲਾਈ ਰੱਖਦੀ ਆ। ਤੇ ਪੂਜਾ ਦਾ ਹਸਬੈਂਡ ਵੀ ਉਹਦੇ 'ਤੇ ਨਿਗਰਾਨੀ ਰੱਖਣੀ, ਸ਼ੱਕ ਦੀ ਨਿਗਾਹ ਨਾਲ ਵੇਖਣਾ ਸ਼ੁਰੂ ਕਰ ਦਿੰਦਾ, ਬਾਹਰੋਂ ਆਉਂਦਾ ਉਹਦਾ ਫੋਨ ਚੈੱਕ ਕਰਦਾ, ਹੈੱਡਫੋਨ ਕੰਨਾਂ 'ਚ ਲਾ ਕੇ ਦੇਖਦਾ, ਇਹ ਮਤਲਬ ਉਹਨੂੰ ਹਰ ਤਰ੍ਹਾਂ ਇਰੀਟੇਟ ਕੀਤਾ ਜਾਂਦਾ। ਹੁਣ ਪੂਜਾ ਇਹ ਗੱਲਾਂ ਤੋਂ ਤੰਗ ਆ ਜਾਂਦੀ ਆ ਤੇ ਦੋਨਾਂ ਜੀਆਂ ਵਿੱਚ ਨੋਕ ਝੋਕ ਅਣਬਣ ਇੰਨੀ ਹੋ ਜਾਂਦੀ ਹੈ ਨਾ ਵੀ ਪੂਜਾ ਆਪਦੇ ਫਾਦਰ ਸਾਹਿਬ ਨੂੰ ਫੋਨ ਕਰਕੇ ਕਹਿੰਦੀ ਹੈ ਵੀ ਮੈਂ ਇਸ ਘਰ ਵਿੱਚ ਨਹੀਂ ਰਹਿ ਸਕਦੀ। ਲੇਕਿਨ ਉਹ ਪੁੱਛਦੇ ਆ ਕਾਰਨ, ਉਹ ਕਹਿੰਦੀ ਵੀ ਇਹਨਾਂ ਨੇ ਮੇਰੇ ਨਾਲ ਵਾਅਦਾ ਕੀਤਾ ਸੀ ਵੀ ਅਸੀਂ ਤੈਨੂੰ ਨੌਕਰੀ ਲਵਾਵਾਂਗੇ, ਹੁਣ ਕਹਿੰਦੇ ਆ ਵੀ ਤੂੰ ਪ੍ਰਾਈਵੇਟ ਨੌਕਰੀ ਅਸੀਂ ਤੈਨੂੰ ਕਰਨ ਨਹੀਂ ਦੇਣੀ ਕਿਉਂਕਿ ਉੱਥੇ ਮਾਹੌਲ ਮਾੜਾ ਤੇ ਗੌਰਮੈਂਟ ਨੌਕਰੀ ਜਿੰਨਾ ਚਿਰ ਨਹੀਂ ਮਿਲਦੀ ਤੈਨੂੰ ਇਸ ਤਰ੍ਹਾਂ ਡਿਪਰੈਸ਼ਨ 'ਚ ਹੀ ਰਹਿਣਾ ਪਊਗਾ, ਇਸੇ ਘਰ ਵਿੱਚ ਕੈਦ ਹੀ ਰਹਿਣਾ ਪਊਗਾ। ਉਹ ਕਹਿੰਦੀ ਮੈਂ ਇੱਥੇ ਨਹੀਂ ਰਹਿ ਸਕਦੀ। ਤਾਂ ਉਹਦੇ ਫਾਦਰ ਸਾਹਿਬ ਦੋ ਚਾਰ ਬੰਦਿਆਂ ਨੂੰ ਲੈ ਕੇ ਘਰ ਆਉਂਦੇ ਆ, ਗੱਲਬਾਤ ਕਰਦੇ ਆ। ਤਾਂ ਉਹਦੇ ਹਸਬੈਂਡ ਨੂੰ ਪੁੱਛਿਆ ਜਾਂਦਾ ਵੀ ਭਾਈ ਤੁਸੀਂ ਇਹ ਵਾਅਦਾ ਕੀਤਾ ਸੀਗਾ, ਤੁਸੀਂ ਸਾਡੀ ਕੁੜੀ ਨੂੰ ਤੰਗ ਕਿਉਂ ਕਰ ਰਹੇ ਆ, ਹੈ ਨਾ। ਤੇ ਉਹਦੇ ਹਸਬੈਂਡ ਭਰੀ ਪੰਚਾਇਤ ਵਿੱਚ ਕਹਿੰਦੇ ਆ ਕਿ ਮੈਂ, ਮੇਰੀ ਮਾਂ ਪਿਓ, ਆਂਢ ਗੁਆਂਢ ਵੀ ਸਾਡਾ ਸਾਨੂੰ ਆ ਕੇ ਕਹਿ ਰਿਹਾ ਵੀ ਤੁਹਾਡੀ ਵਹੁਟੀ ਆ ਜਿਹੜੀ ਉਹ ਤਾਂ ਕੰਨਾਂ 'ਚੋਂ ਹੈੱਡਫੋਨ ਨਹੀਂ ਲਾਹੁੰਦੀ। ਕਹਿੰਦਾ ਇਹਨੂੰ ਪੁੱਛੋ ਵੀ ਇਹਦੇ ਕੰਨਾਂ 'ਚ ਹੈੱਡਫੋਨ ਲਾਉਣ ਦਾ ਕਾਰਨ ਕੀ ਆ।
ਤਾਂ ਪੂਜਾ ਦਾ ਜਿਹੜਾ ਫਾਦਰ ਹੁੰਦਾ, ਉਹ ਗੁੱਸੇ 'ਚ ਉੱਠ ਕੇ ਬੈਠ ਜਾਂਦਾ ਤੇ ਸੋਚੀ ਪੈ ਜਾਂਦਾ ਵੀ ਮੈਂ ਆਪਦੀ ਧੀ ਦਾ ਗਲਤ ਰਿਸ਼ਤਾ ਕਰਤਾ, ਹੈ ਨਾ। ਬਹਿ ਕੇ ਸੋਚ ਰਿਹਾ ਹੁੰਦਾ ਵੀ ਮੈਂ ਹੁਣ ਇਸ ਜਗ੍ਹਾ 'ਤੇ ਕੀ ਕਵਾਂ, ਵੀ ਜੇ ਮੈਂ ਇਹਨਾਂ ਨੂੰ ਦੱਸਦਾ ਵੀ ਮੇਰੀ ਬੱਚੀ ਮਿਊਜ਼ਿਕ ਦੀ ਸ਼ੌਕੀਨ ਸੀ, ਪਹਿਲਾਂ ਵੀ ਤੁਹਾਡੇ ਨਾਲ ਗੱਲ ਹੋਈ ਸੀ, ਤਾਂ ਇਹ ਅੱਗੋਂ ਮੈਨੂੰ ਜਵਾਬ ਦੇਣਗੇ ਵੀ ਆਪਦੀ ਬੱਚੀ ਨੂੰ ਆਪਦੇ ਘਰੇ ਲੈ ਜਾਓ ਨਾ। ਕਹਿੰਦਾ ਮੈਂ ਹੁਣ ਪੰਚਾਇਤ 'ਚ ਕਿਵੇਂ ਬੋਲ ਸਕਦਾ? ਉੱਥੋਂ ਉੱਠ ਕੇ ਚਲਾ ਜਾਂਦਾ। ਅੱਠ ਦਸ ਦਿਨ ਜਾਂਦੇ ਆ, ਫਿਰ ਉਹੀ ਕੁਛ ਚੱਲਦਾ। ਅਤੇ ਇੱਕ ਦਿਨ ਕੀ ਹੁੰਦਾ ਕਿ ਪੂਜਾ ਨੂੰ ਨਾ ਕਿਸੇ ਕਾਲਜ ਲਈ ਅਪੁਆਇੰਟਮੈਂਟ ਲਈ ਉਹਨੂੰ ਫੋਨ ਆਉਂਦਾ, ਅਤੇ ਉਹ ਅਪੁਆਇੰਟਮੈਂਟ ਜੋ ਕਰ ਰਿਹਾ ਸੀ ਨਾ, ਉਹ ਕੋਈ ਲੜਕਾ ਹੁੰਦਾ ਨਾ, ਉਹ ਗੱਲ ਕਰ ਰਿਹਾ ਹੁੰਦਾ ਵੀ ਮੈਡਮ, ਤੁਸੀਂ ਰਿਜ਼ਿਊਮ ਭੇਜਿਆ ਸੀਗਾ, ਤੁਸੀਂ ਇਸ ਤਰ੍ਹਾਂ ਆ ਕੇ ਆਪਦੀ ਇੰਟਰਵਿਊ ਦੇ ਜਾਣਾ। ਅਤੇ ਜਦੋਂ ਹੀ ਉਹ ਲੜਕਾ ਫੋਨ ਕੱਟਦਾ ਵੀ ਓਕੇ ਕਹਿੰਦਾ, ਅਤੇ ਉਹਦੇ ਘਰ ਵਾਲੇ ਨੂੰ ਉਹ ਲੜਕੇ ਦੀ ਆਵਾਜ਼ ਸੁਣਦੀ ਹੈ ਨਾ, ਅਤੇ ਉਹ ਪੂਜਾ ਨੂੰ ਪੁੱਛਦਾ ਵੀ ਇਹ ਲੜਕਾ ਕੌਣ ਸੀ? ਉਹ ਕਹਿੰਦੇ ਪਤਾ ਨਹੀਂ, ਕਿਸੇ ਕਾਲਜ ਦਾ ਕੋਈ ਅਸਿਸਟੈਂਟ ਸੀਗਾ ਜਿਹਨੇ ਮੈਨੂੰ ਕਾਲ ਕੀਤੀ ਸੀ। ਅਤੇ ਉਹਦੇ ਘਰ ਵਾਲਾ ਨਾ ਉਹ ਗੱਲ ਨੂੰ ਇੰਨਾ ਜ਼ਿਆਦਾ ਘੁਮਾ ਫਿਰਾ ਕੇ ਪੇਸ਼ ਕਰਦਾ ਘਰਦਿਆਂ ਦੇ ਸਾਹਮਣੇ ਵੀ ਇਹਨੂੰ ਮੁੰਡਿਆਂ ਦੇ ਫੋਨ ਆਉਂਦੇ ਆ, ਇਹ ਹੈੱਡਫੋਨ ਲਾਉਂਦੀ ਆ। ਤਾਂ ਉਹਨੂੰ ਵਿਚਾਰੀ ਨੂੰ ਇੰਨਾ ਤੰਗ ਕੀਤਾ ਜਾਂਦਾ ਵੀ ਸਾਰੇ ਘਰ ਦੇ ਸ਼ਾਮ ਨੂੰ ਰੋਟੀ ਖਾ ਰਹੇ ਹੁੰਦੇ ਆ ਅਤੇ ਪੂਜਾ ਆਪਦਾ ਬੈਗ ਪੈਕ ਕਰਕੇ ਆਪਦੇ ਮਾਂ ਪਿਓ ਦੇ ਘਰ ਚਲੀ ਜਾਂਦੀ ਆ। ਅਤੇ ਉਹ ਆਪਦੇ ਫਾਦਰ ਸਾਹਿਬ ਨੂੰ ਜਾ ਕੇ ਕਹਿੰਦੀ ਆ ਕਿ ਮੈਂ ਤੁਹਾਨੂੰ ਕਿਹਾ ਸੀ ਨਾ ਮੈਂ ਹਜੇ ਵਿਆਹ ਨਹੀਂ ਕਰਾਉਣਾ, ਪਰ ਤੁਸੀਂ ਕੁਛ ਤਾਂ ਸੋਚ ਲੈਂਦੇ। ਉਹ ਕਹਿੰਦੇ ਵੀ ਅਸੀਂ ਤੈਨੂੰ ਪੁੱਛਿਆ ਸੀ। ਕਹਿੰਦੀ ਮੈਨੂੰ ਇਹ ਨਹੀਂ ਸੀ ਪਤਾ ਵੀ ਲੋਕੀ ਜ਼ਬਾਨ ਤੋਂ ਹੋਰ ਆ ਅਤੇ ਦਿਲ ਤੋਂ ਹੋਰ ਆ ਅਤੇ ਵਰਤਨ 'ਚ ਹੋਰ ਆ। ਕਹਿੰਦੀ ਅੱਜ ਮੈਨੂੰ ਲੋਕਾਂ ਦੀ ਅਸਲੀਅਤ ਪਤਾ ਲੱਗ ਗਈ ਵੀ ਇਕੱਲੀ ਜ਼ਬਾਨ ਤੋਂ ਅਸੀਂ ਕਿਸੇ ਦੇ ਕਹਿਣ 'ਤੇ ਕੋਈ ਯਕੀਨ ਨਹੀਂ ਕਰ ਸਕਦੇ, ਪਰ ਇੰਨਾ ਕਹਿ ਸਕਦੀ ਹਾਂ ਮੈਂ ਵੀ ਮੇਰੇ ਵਰਗਾ ਜਿਹੜਾ ਮੇਰੇ ਨਾਲ ਜੋ ਹੋਇਆ ਇਹ ਕਿਸੇ ਕੁੜੀ ਨਾਲ ਨਾ ਹੋਵੇ। ਉਹਦਾ ਪਿਓ ਕਹਿੰਦਾ ਵੀ ਪੁੱਤ, ਤੂੰ ਇੱਥੇ ਰਹਿ, ਤੂੰ ਇੱਥੇ ਰਹਿ ਕੇ ਨੌਕਰੀ ਕਰ, ਹੈੱਡਫੋਨ ਲਾ, ਮੈਂ ਤੈਨੂੰ ਦੁੱਖ ਸਹਿੰਦੀ ਨੂੰ ਤਾਂ ਦੇਖ ਸਕਦਾ, ਮੈਂ ਤੈਨੂੰ ਆਪਦੇ ਅੱਖਾਂ ਦੇ ਸਾਹਮਣੇ ਰੱਖ ਸਕਦਾ, ਪਰ ਮੈਂ ਤੇਰੀ ਸਹੁਰਿਆਂ ਦੇ ਘਰੋਂ ਅਰਥੀ ਚੁੱਕਣ ਨਹੀਂ ਜਾ ਸਕਦਾ। ਇਸੇ ਕਰਕੇ ਉਸ ਦਿਨ ਮੈਂ ਪੰਚਾਇਤ 'ਚ ਨਹੀਂ ਸੀ ਬੋਲਿਆ ਤਾਂ ਕਿ ਮੈਂ ਘਰੇ ਚਲਿਆ ਜਾਵਾਂ ਅਤੇ ਬਾਅਦ ਵਿੱਚ ਮੇਰੀ ਧੀ ਨੂੰ ਕੁਛ ਦੇ ਕੇ ਮਾਰ ਨਾ ਦਿੱਤਾ ਜਾਵੇ। ਇਸ ਕਰਕੇ ਮੈਂ ਉੱਥੋਂ ਨੀਵੀਂ ਪਾ ਕੇ ਆ ਗਿਆ ਸੀ। ਮੈਨੂੰ ਪਤਾ ਸੀ ਕਿ ਤੂੰ ਸਹੀ ਆ, ਪਰ ਮੈਂ ਤੇਰੇ ਸਹੀ ਹੁੰਦਿਆਂ ਵੀ ਉਹਨਾਂ ਨਾਲ ਬਹਿਸਬਾਜ਼ੀ ਨਹੀਂ ਕਰ ਸਕਿਆ, ਕਿਉਂਕਿ ਮੈਨੂੰ ਇਹ ਸੀ ਕਿ ਕਿਤੇ ਨਾ ਕਿਤੇ ਮੇਰੀ ਧੀ ਦਾ ਘਰ ਵਸਦਾ ਰਹਿ ਜੇ। ਪਰ ਜੇਕਰ ਤੂੰ ਅੱਜ ਆ ਹੀ ਗਈ ਆ, ਹੁਣ ਮੈਂ ਤੈਨੂੰ ਵਾਪਸ ਨਹੀਂ ਜਾਣ ਦਿੰਦਾ। ਤੇਰੇ ਲਈ ਮੇਰੇ ਘਰ ਦੇ ਦਰਵਾਜ਼ੇ ਹਮੇਸ਼ਾ ਖੁੱਲ੍ਹੇ ਆ, ਤੂੰ ਇੱਥੇ ਰਹਿ, ਇੱਥੇ ਰਹਿ ਕੇ ਨੌਕਰੀ ਕਰ, ਕੋਈ ਗੱਲ ਨਹੀਂ, ਜਿੱਥੇ ਅਸੀਂ ਰੋਟੀ ਖਾਵਾਂਗੇ ਤੇਰੇ ਕਰਮਾਂ ਦੀ ਵੀ ਤੈਨੂੰ ਮਿਲ ਜਾਵੇਗੀ। ਹੁਣ ਪੂਜਾ ਆਪਦੇ ਪੇਰੈਂਟਸ ਦੇ ਘਰ ਰਹਿ ਰਹੀ, ਜੋਬ ਕਰਦੀ, ਵਧੀਆ ਆਪਦੀ ਜ਼ਿੰਦਗੀ ਨੂੰ ਮਾਣ ਰਹੀ ਆ। ਉਮੀਦ ਆ ਕਿ ਤੁਹਾਨੂੰ ਇਹ ਕਹਾਣੀ ਵਧੀਆ ਲੱਗੀ ਹੋਏਗੀ। ਇਮੋਸ਼ਨਲ ਕਹਾਣੀ ਸੀ, ਪਰ ਬਹੁਤ ਸਾਰੀਆਂ ਲੜਕੀਆਂ ਨਾਲ ਅੱਜ ਦੇ ਟਾਈਮ 'ਚ ਇਹ ਕੁਛ ਹੋ ਰਿਹਾ। ਅਤੇ ਕੱਲ੍ਹ ਨਵੀਂ ਕਹਾਣੀ ਨਾਲ ਹਾਜ਼ਰ ਹੋਵਾਂਗੇ। ਚੈਨਲ ਨੂੰ ਸਬਸਕ੍ਰਾਈਬ ਕਰ ਲਿਓ, ਫੋਲੋ ਕਰ ਲਿਓ। ਕੱਲ੍ਹ ਮਿਲਦੇ ਆ ਇੱਕ ਨਵੇਂ ਟੌਪਿਕ ਲਈ। ਅੱਜ ਲਈ ਧੰਨਵਾਦ ਜੀ।